ਇੱਕ ਓਅੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੇ। ਹੇ ਭਾਈ, ਕਿਸੇ ਬਿਰਲੇ ਮਨੁੱਖ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ, ਨਹੀਂ ਤਾਂ ਮਹਾਰਾਜ ਕਹਿੰਦੇ ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੁੱਝੀ ਹੈ। ਸਧਾਰਨ ਹਾਲਤ ਇਹ ਬਣੀ ਪਈ ਹੈ ਕਿ ਮਨੁੱਖ ਕਰੋੜਾਂ ਰੁਪਏ ਕਮਾਉਂਦਾ ਹੈ, ਲੱਖਾਂ ਕਰੋੜਾਂ ਰੁਪਏ ਇਕੱਠੇ ਕਰਦਾ ਹੈ, ਫਿਰ ਵੀ ਮਾਇਆ ਦੇ ਲਾਲਚ ਵੱਲੋਂ ਆਪਣੇ ਮਨ ਨੂੰ ਰੋਕਦਾ ਨਹੀਂ, ਸਗੋਂ ਹੋਰ ਹੋਰ ਵਧੀਕ ਧਨ ਇਕੱਠਾ ਕਰਨ ਵਾਸਤੇ ਤ੍ਰਿਸ਼ਨਾ ਦੀ ਅੱਗ ਵਿੱਚ ਸੜਦਾ ਰਹਿੰਦਾ ਹੈ। ਵਾਹ। ਤੇ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਹੋਰ ਦੇਖੋ ਤੁਸੀਂ, ਮਹਾਰਾਜ ਕਹਿੰਦੇ ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਵਿਕਾਰੀ, ਬੁਰਾ ਭਲਾ ਨਾ ਸੁੱਝੀ ਹੈ। ਵਾਹ। ਮਨੁੱਖ ਆਪਣੀ ਸੁੰਦਰ ਇਸਤਰੀ ਨਾਲ ਅਨੇਕਾਂ ਕਿਸਮ ਦੇ ਲਾਡ ਪਿਆਰ ਕਰਦਾ ਹੈ, ਫਿਰ ਵੀ ਪਰ ਇਸਤਰੀ ਸੰਗ ਦਾ ਮੰਦ ਕਰਮ ਕਰਦਾ ਹੈ। ਕਾਮ ਵਾਸਨਾ ਵਿੱਚ ਅੰਨ੍ਹੇ ਹੋਏ ਹੋਏ ਨੂੰ ਇਹ ਨਹੀਂ ਸੁੱਝਦਾ ਕਿ ਭੈੜਾ ਕਰਮ ਕਿਹੜਾ ਹੈ ਤੇ ਚੰਗਾ ਕਰਮ ਕਿਹੜਾ ਹੈ। ਅਨਕ ਬੰਧਨ ਮਾਇਆ ਭਰਮਤ ਭਰਮਾਇਆ, ਗੁਣ ਨਿਧ ਨਹੀਂ ਗਾਇਆ, ਮਨ ਬਿਖੇ ਹੀ ਮੈਂ ਲੁੱਝੀ ਹੇ। ਮਹਾਰਾਜ ਕਹਿੰਦੇ, ਹੇ ਭਾਈ, ਮਾਇਆ ਦੇ ਮੋਹ ਦੇ ਅਨੇਕਾਂ ਬੰਧਨਾਂ ਵਿੱਚ ਬੱਝਾ ਹੋਇਆ ਮਨੁੱਖ ਮਾਇਆ ਦੀ ਖਾਤਰ ਭਟਕਦਾ ਫਿਰਦਾ ਹੈ। ਮਾਇਆ ਇਸ ਨੂੰ ਖੁਆਰ ਕਰਦੀ ਹੈ। ਮਾਇਆ ਦੇ ਪ੍ਰਭਾਵ ਹੇਠ ਰਹਿ ਕੇ ਮਨੁੱਖ ਗੁਣਾਂ ਦੇ ਖਜ਼ਾਨੇ ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕਰਦਾ। ਮਨੁੱਖਾਂ ਦੇ ਮਨ ਵਿਸ਼ਿਆਂ ਦੀ ਅੱਗ ਵਿੱਚ ਹੀ ਸੜਦੇ ਰਹਿੰਦੇ ਹਨ। ਜਾ ਕੋ ਰੇ ਕਿਰਪਾ ਕਰੇ, ਜੀਵਤ ਸੋਈ ਮਰੇ, ਸਾਧ ਸੰਗ ਮਾਇਆ ਤਰੇ, ਨਾਨਕ ਸੋ ਜਨ ਦਰ ਹਰ ਸਿੱਝੀ ਹੈ। ਹੇ ਭਾਈ, ਜਿਸ ਮਨੁੱਖ ਉੱਤੇ ਪਰਮਾਤਮਾ ਮਿਹਰ ਕਰਦਾ ਹੈ, ਉਹੀ ਮਨੁੱਖ ਦੁਨੀਆ ਦੀ ਕਿਰਤਕਾਰ ਕਰਦਾ ਹੋਇਆ ਵੀ ਮਾਇਆ ਦੇ ਮੋਹ ਵੱਲੋਂ ਅਛੋਹ ਰਹਿੰਦਾ ਹੈ, ਬਚਿਆ ਰਹਿੰਦਾ ਹੈ ਭਾਵ, ਤੇ ਸਾਧ ਸੰਗਤ ਵਿੱਚ ਰਹਿ ਕੇ ਮਾਇਆ ਦੀ ਘੁੰਮਣ ਘੇਰੀ ਤੋਂ ਪਾਰ ਲੰਘ ਜਾਂਦਾ ਹੈ। ਗੁਰੂ ਦੀ ਸੰਗਤ ਕਰਦਾ ਕਰਦਾ ਮੋਹ ਮਾਇਆ ਦੀ ਘੁੰਮਣ ਘੇਰੀ ਤੋਂ ਬਚ ਜਾਂਦਾ ਹੈ।
ਹੇ ਨਾਨਕ ਆਖ, ਉਹ ਮਨੁੱਖ ਪਰਮਾਤਮਾ ਦੇ ਦਰ ਤੇ ਕਾਮਯਾਬ ਗਿਣਿਆ ਜਾਂਦਾ ਹੈ। ਵਾਹਿਗੁਰੂ। ਅਗਲਾ ਸ਼ਬਦ ਮਹਾਰਾਜ ਕਹਿੰਦੇ ਨੇ, ਗੌੜੀ ਮਹੱਲਾ ਪੰਜਵਾਂ ਦਾ ਸ਼ਬਦ ਹੀ ਆ ਜੀ ਅਗਲਾ ਵੀ। ਮਹਾਰਾਜ ਕਹਿੰਦੇ ਸਭੂ ਕੋ ਰਸ ਹਰ ਹੋ। ਹੇ ਭਾਈ, ਪਰਮਾਤਮਾ ਦਾ ਨਾਮ ਹੀ ਸਭ ਜੀਵਾਂ ਦਾ ਸ੍ਰੇਸ਼ਟ ਆਨੰਦ ਹੈ। ਕਾਹੂ ਜੋਗ ਕਾਹੂ ਭੋਗ, ਕਾਹੂ ਗਿਆਨ ਕਾਹੂ ਧਿਆਨ, ਕਾਹੂ ਹੋ ਡੰਡ ਧਰ ਹੋ। ਪ੍ਰਭੂ ਦੇ ਨਾਮ ਤੋਂ ਖੁੰਝ ਕੇ ਕਿਸੇ ਮਨੁੱਖ ਨੂੰ ਜੋਗ ਕਮਾਉਣ ਦਾ ਸ਼ੌਂਕ ਪੈ ਗਿਆ ਵੀ ਮੈਂ ਜੋਗੀ ਹੋ ਜਾਂ। ਕਿਸੇ ਨੂੰ ਦੁਨੀਆ ਦੇ ਪਦਾਰਥ ਮਾਣਨ ਦਾ ਚਸਕਾ ਹੈ ਵੀ ਛੱਤੀ ਤਰ੍ਹਾਂ ਦੇ ਪਦਾਰਥ, ਜਿੰਨੇ ਵੀ ਦੁਨੀਆ ਦੇ ਪਦਾਰਥ ਨੇ ਮੈਂ ਸਾਰੇ ਛਕ ਲਾਂ, ਜੀਭ ਦਾ ਸਵਾਦ ਕਹਿ ਲੈਂਦੇ ਹਾਂ। ਕਿਸੇ ਨੂੰ ਗਿਆਨ ਚਰਚਾ ਲੱਗੀ, ਕਿਸੇ ਨੂੰ ਗਿਆਨ ਚਰਚਾ ਚੰਗੀ ਲੱਗਦੀ ਹੈ, ਕਿਸੇ ਨੂੰ ਗਿਆਨ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਹੈ, ਕਿਸੇ ਨੂੰ ਸਮਾਧੀਆਂ ਪਸੰਦ ਹਨ ਤੇ ਕਿਸੇ ਨੂੰ ਡੰਡਾਧਾਰੀ ਜੋਗੀ ਬਣਨਾ ਚੰਗਾ ਲੱਗਦਾ ਹੈ। ਜੋਗੀ ਡੰਡਾ ਰੱਖਦੇ ਨੇ ਕੋਲੇ, ਜਾਣੀ ਵੱਖਰਾ ਵੱਖਰਾ ਆਪੋ ਆਪਣਾ ਤਰੀਕਾ ਅਪਣਾ ਰਹੇ ਨੇ, ਪਸੰਦ ਆਪਣੀ ਆਪਣੀ ਦੇ ਮੁਤਾਬਕ ਜੀਵਨ ਜੀ ਰਿਹਾ ਮਨੁੱਖ। ਕਾਹੂ ਜਾਪ ਕਾਹੂ ਤਾਪ, ਕਾਹੂ ਪੂਜਾ ਹੋਮ ਨੇਮ, ਕਾਹੂ ਹੋ ਗੌਨ ਕਰ ਹੋ। ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਛੱਡ ਕੇ ਕਿਸੇ ਨੂੰ ਦੇਵੀ ਦੇਵਤਿਆਂ ਦੇ ਵੱਸ ਕਰਨ ਦੇ ਜਾਪ ਪਸੰਦ ਆ ਰਹੇ ਹਨ ਵੀ ਮੈਂ ਫਲਾਨੇ ਦੇਵੀ ਦੇਵਤੇ ਨੂੰ ਆਪਣੇ ਵੱਸ ਵਿੱਚ ਕਰ ਲੂੰ, ਮੇਰੇ ਕਹਿਣੇ ਮੁਤਾਬਕ ਦੇਵੀ ਦੇਵਤਾ ਕੰਮ ਕਰੂ। ਇਹ ਚੱਲਦਾ ਜੀ, ਮੈਂ ਦੇਖਿਆ, ਮੇਰਾ ਪ੍ਰੈਕਟੀਕਲ ਵੀ ਆ। ਕਹਿੰਦੇ ਹੁੰਦੇ ਸੀਗੇ, ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਵੀਹ ਪੱਚੀ ਸਾਲ ਹੋ ਗਏ, ਤੇ ਪਹਿਲਾਂ ਜਾਂਦੇ ਹੁੰਦੇ ਸੀ ਇਹਨਾਂ ਦੇ ਕੋਲੇ ਅਸੀਂ, ਤੇ ਕਹਿੰਦੇ ਹੁੰਦੇ ਸੀ ਮੇਰੇ ਦੇਵੀ ਵੱਸ ਆ ਜੀ, ਫਲਾਨੀ ਦੇਵੀ ਵੱਸ ਆ, ਬਸ ਉਹ ਤੋਂ ਆਪਾਂ ਤੁਹਾਡਾ ਕੰਮ ਕਰਵਾ ਦੇਣਾ। ਪਤਾ ਨਹੀਂ ਤਾਂ ਗਪੌੜ ਛੱਡਦੇ ਸੀ ਭਾਈ, ਖਨੀ ਭਾਈ ਬੱਸ ਵਿੱਚ ਸੀ, ਇਹ ਨਹੀਂ ਪਤਾ ਆਪਾਂ ਨੂੰ, ਇਹ ਮਹਾਰਾਜ ਜਾਣਦਾ ਜਾਂ ਉਹ ਜਾਣਦਾ। ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਛੱਡ ਕੇ ਕਿਸੇ ਨੂੰ ਦੇਵੀ ਦੇਵਤਿਆਂ ਦੇ ਵੱਸ ਕਰਨ ਦੇ ਜਾਪ ਪਸੰਦ ਆ ਵੀ ਆਹ ਜਾਪ ਕਰਨ ਦੇ ਨਾਲ ਦੇਵੀ ਤੇ ਦੇਵਤਾ ਵੱਸ ਵਿੱਚ ਆ ਜਾਂਦਾ ਮਨੁੱਖ ਦੇ। ਕਿਸੇ ਨੂੰ ਧੂਣੀਆਂ ਤਾਪਣੀਆਂ ਚੰਗੀਆਂ ਲੱਗਦੀਆਂ ਹਨ। ਗਰਮੀ ਦੇ ਮਹੀਨੇ ਵਿੱਚ, ਅੱਜ ਕੱਲ੍ਹ ਦੀ ਗਰਮੀ ਕਹਿ ਲਓ ਜਿਵੇਂ ਛਿਆਲੀ ਸੰਤਾਲੀ ਤਾਪਮਾਨ ਡਿਗਰੀ ਹੈ, ਇੰਨੀ ਡਿਗਰੀ ਦੇ ਵਿੱਚ ਤਾਲੇ ਦੁਆਲੇ ਧੂਣੀਆਂ ਲਾ ਕੇ ਤੇ ਬਹਿਣਾ ਕਿਸੇ ਨੂੰ ਇਹ ਪਸੰਦ ਆ। ਮਹਾਰਾਜ ਕਹਿੰਦੇ ਕਿਸੇ ਨੂੰ ਦੇਵ ਪੂਜਾ, ਕਿਸੇ ਨੂੰ ਹਵਨ ਆਦਿਕ ਦੀ ਨਿੱਤ ਦੀ ਕਾਰ ਪਸੰਦ ਹੈ, ਰੋਜ਼ ਹਵਨ ਕਰਨਾ। ਤੇ ਕਿਸੇ ਨੂੰ ਭਰਮਤਾ ਸਾਧੂ ਬਣ ਕੇ ਰਮਤਾ, ਵਾਹਿਗੁਰੂ ਰਮਤਾ ਸਾਧੂ ਬਣ ਕੇ ਧਰਤੀ ਉੱਤੇ ਤੁਰੇ ਫਿਰਨਾ ਚੰਗਾ ਲੱਗਦਾ ਹੈ। ਰਮਤਾ ਸਾਧੂ ਆਪਾਂ ਕਹਿੰਦੇ ਨਹੀਂ ਵੀ ਰਮਤਾ ਸਾਧੂ ਆ, ਇੱਧਰ ਤੁਰ ਗਿਆ ਉੱਧਰ ਤੁਰ ਗਿਆ, ਟਿਕਦਾ ਨਹੀਂ ਹੈਗਾ ਤੇ ਤੁਰਿਆ ਹੀ ਰਹਿੰਦਾ।
ਮਹਾਰਾਜ ਕਹਿੰਦੇ ਇਹ ਪਸੰਦ ਆ ਕਈਆਂ ਨੂੰ, ਕਾਹੂ ਤੀਰ ਕਾਹੂ ਨੀਰ ਕਾਹੂ ਵੇਦ ਵਿਚਾਰ, ਨਾਨਕ ਭਗਤ ਪਿਰਹੋ। ਮਹਾਰਾਜ ਕਹਿੰਦੇ ਹੇ ਭਾਈ, ਕਿਸੇ ਨੂੰ ਕਿਸੇ ਨਦੀ ਦੇ ਕੰਢੇ ਬੈਠਣਾ, ਕਿਸੇ ਨੂੰ ਤੀਰਥ ਇਸ਼ਨਾਨ ਤੇ ਕਿਸੇ ਨੂੰ ਵੇਦਾਂ ਦੀ ਵਿਚਾਰ ਪਸੰਦ ਹੈ, ਪਰ ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ ਪਰਮਾਤਮਾ ਪਰਮਾਤਮਾ ਭਗਤੀ ਨੂੰ ਪਿਆਰ ਕਰਨ ਵਾਲਾ ਹੈ। ਜਿਹੜੇ ਉਹਦੀ ਭਗਤੀ ਵਿੱਚ ਲੱਗੇ ਰਹਿੰਦੇ ਨੇ, ਉਹਦੇ ਨਿਯਮ ਵਿੱਚ ਰਹਿੰਦੇ ਨੇ, ਉਹਦੇ ਕੀਤੇ ਨੂੰ ਸਿਰ ਮੱਥੇ ਮੰਨਦੇ ਨੇ, ਇਹ ਭਗਤੀ ਆ ਜੀ। ਆਪਣੀ ਮਰਜ਼ੀ ਨਾਲ ਜੀਵਨ ਜੀਣਾ ਭਗਤੀ ਨਹੀਂ ਹੈ, ਉਹ ਤਾਂ ਮਨਮੁਖੀ ਗੱਲਾਂ ਨੇ। ਤੇ ਮਹਾਰਾਜ ਅਗਲੇ ਸ਼ਬਦ ਵਿੱਚ ਕਹਿਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਗੁਣ ਕੀਰਤ ਨਿਧ ਮੋਰੀ, ਤੂੰ ਹੀ ਰਸ ਤੂੰ ਹੀ ਜਸ ਤੂੰ ਹੀ ਰੂਪ ਤੂੰ ਹੀ ਰੰਗ, ਆਸ ਓਟ ਪ੍ਰਭ ਤੋਰੀ। ਮਹਾਰਾਜ ਕਹਿੰਦੇ ਗੁਣਾਂ ਦੀ ਵਡਿਆਈ ਕਰਨੀ ਹੀ ਮੇਰੇ ਵਾਸਤੇ ਦੁਨੀਆ ਦੇ ਸਾਰੇ ਪਦਾਰਥਾਂ ਦਾ ਖਜ਼ਾਨਾ ਹੈ। ਪ੍ਰਭੂ ਪਰਮਾਤਮਾ ਦੇ ਗੁਣਾਂ ਦੀ ਵਡਿਆਈ ਕਰਨੀ ਮੇਰੇ ਵਾਸਤੇ ਸਾਰੇ ਪਦਾਰਥਾਂ ਦਾ ਖਜ਼ਾਨਾ ਹੈ। ਮਹਾਰਾਜ ਕਹਿੰਦੇ ਤੂੰ ਹੀ ਰਸ ਤੂੰ ਹੀ ਜਸ ਤੂੰ ਹੀ ਰੂਪ ਤੂੰ ਹੀ ਰੰਗ, ਆਸ ਓਟ ਪ੍ਰਭ ਤੋਰੀ। ਹੇ ਪ੍ਰਭੂ, ਤੂੰ ਹੀ ਮੇਰੇ ਵਾਸਤੇ ਦੁਨੀਆ ਦੇ ਪਦਾਰਥਾਂ ਦੇ ਸਵਾਦ ਹੈ, ਤੂੰ ਹੀ ਮੇਰੇ ਵਾਸਤੇ ਦੁਨੀਆ ਦੀਆਂ ਵਡਿਆਈਆਂ ਹੈ, ਤੂੰ ਹੀ ਮੇਰੇ ਵਾਸਤੇ ਜਗਤ ਦੇ ਸੋਹਣੇ ਰੂਪ ਤੇ ਰੰਗ ਤਮਾਸ਼ੇ ਹੈ। ਹੇ ਪ੍ਰਭੂ, ਮੈਨੂੰ ਤੇਰੀ ਓਟ ਹੈ, ਤੇਰੀ ਹੀ ਆਸ ਹੈ। ਇਹ ਭਗਤ ਪਿਆਰਿਆਂ ਦੀ ਨਿਸ਼ਾਨੀ ਹੈ ਜੀ, ਇਹ ਭਗਤਾਂ ਦੀ ਸੋਚ ਹੈ। ਤੂੰ ਹੀ ਮਾਨ ਤੂੰ ਹੀ ਧਾਨ ਤੂੰ ਹੀ ਪਤ ਤੂੰ ਹੀ ਪ੍ਰਾਨ, ਗੁਰ ਟੁੱਟੀ ਲੈ ਜੋਰੀ। ਹੇ ਪ੍ਰਭੂ, ਤੂੰ ਹੀ ਮੇਰਾ ਮਾਣ ਆਦਰ ਹੈ ਤੇ ਤੂੰ ਹੀ ਮੇਰਾ ਧਨ, ਤੂੰ ਹੀ ਮੇਰੀ ਇੱਜ਼ਤ ਹੈ, ਤੂੰ ਹੀ ਮੇਰੀ ਜਿੰਦ ਦਾ ਆਸਰਾ ਹੈ। ਮੇਰੀ ਟੁੱਟੀ ਹੋਈ ਸੁਰਤ ਨੂੰ ਗੁਰੂ ਨੇ ਤੇਰੇ ਨਾਲ ਜੋੜ ਦਿੱਤਾ ਹੈ। ਗੁਰਬਾਣੀ ਸੁਰਤ ਨੂੰ ਜੋੜ ਦਿੰਦੀ ਆ ਜੀ ਪ੍ਰਮਾਤਮਾ ਦੇ ਨਾਲ। ਤੂੰ ਹੀ ਗ੍ਰਹਿ ਤੂੰ ਹੀ ਬਨ ਤੂੰ ਹੀ ਗਾਓ ਤੂੰ ਹੀ ਸੁਨ, ਨਾਨਕ ਨੇਰ ਨੇਰੀ। ਹੇ ਨਾਨਕ ਨੇਰ ਨੇਰੀ। ਹੇ ਪ੍ਰਭੂ, ਤੂੰ ਹੀ ਮੈਨੂੰ ਘਰ ਵਿੱਚ ਦਿਸ ਰਿਹਾ ਹੈ, ਤੂੰ ਹੀ ਮੈਨੂੰ ਸੰਗਲ ਵਿੱਚ ਜੰਗਲ ਵਿੱਚ ਦਿਸ ਰਿਹਾ ਹੈ। ਭਾਵ ਵੀ ਜਿੱਥੇ ਵੀ ਦੇਖਾਂ ਕਣ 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 ਵਿੱਚ ਤੂੰ ਹੀ ਆ, ਵਸੋਂ ਵਾਲੇ ਥਾਂ 'ਤੇ ਵੀ ਤੇ ਉਜਾੜ ਵਿੱਚ ਵੀ ਤੂੰ ਹੀ ਵਸਦਾ ਹੈ ਪ੍ਰਭੂ ਪਰਮਾਤਮਾ। ਪ੍ਰਭੂ ਹਰੇਕ ਜੀਵ ਦੇ ਅੱਤ ਨੇੜੇ ਵਸਦਾ ਹੈ, ਅੰਦਰ ਹੀ।
ਅਗਲੇ ਸ਼ਬਦ 'ਚ ਤਾਂ ਸਤਿਗੁਰੂ ਦੱਸਦੇ ਨੇ, ਗਉੜੀ ਮਹੱਲਾ ਪੰਜਵਾਂ। ਮਾਤੋ ਹਰ ਰੰਗ ਮਾਤੋ, ਉਹੀ ਪੀਓ ਉਹੀ ਖੀਓ, ਗੁਰੇ ਦੀਓ ਦਾਨ ਕੀਓ, ਵਾਹੂ ਸਿਉ ਮਨ ਰਾਤੋ। ਇਹ ਹੁਣ ਜੋਗੀਆਂ ਦੀ ਗੱਲ ਆ ਗਈ ਜੀ, ਜਿਹੜੇ ਜੋਗ ਸਾਧਨਾ ਕਰਦੇ ਨੇ। ਕੋਈ ਧੂਣੀਆਂ ਤਾਪ ਰਿਹਾ, ਕੋਈ ਜਲ ਧਾਰੇ ਕਰ ਰਿਹਾ, ਕੋਈ ਡੰਡਾ ਹੱਥ 'ਚ ਰੱਖ ਰਿਹਾ, ਕੋਈ ਮਤਲਬ ਰਮਤਾ ਜੋਗੀ ਆ, ਇਹਨਾਂ ਦੀ ਗੱਲ ਕਰਦੇ ਨੇ ਮਹਾਰਾਜ ਹੁਣ। ਹੇ ਜੋਗੀ, ਮੈਂ ਵੀ ਮਤਵਾਲਾ ਹਾਂ, ਪਰ ਮੈਂ ਤਾਂ ਪਰਮਾਤਮਾ ਦੇ ਪ੍ਰੇਮ ਸ਼ਰਾਬ ਨਾਲ ਮਤਵਾਲਾ ਹੋ ਰਿਹਾ ਹਾਂ। ਕਹਿਣ ਦਾ ਮਤਲਬ ਕਈ ਘਰ ਦੀ ਸ਼ਰਾਬ ਕੱਢ ਕੇ ਪੀਂਦੇ ਆ ਵੀ ਉਹ ਨਸ਼ਾ ਕਰਨਾ ਤੇ ਉਹਦੇ ਨਾਲ ਮਸਤੀ ਚੜ੍ਹੀ ਰਹਿੰਦੀ ਆ। ਪਰ ਗੁਰੂ ਮਹਾਰਾਜ ਕਹਿੰਦੇ ਵੀ ਮੈਨੂੰ ਤਾਂ ਪਰਮਾਤਮਾ ਦੇ ਨਾਮ ਦਾ ਹੀ ਨਸ਼ਾ ਪਸੰਦ ਹੈ ਭਾਈ, ਉਹਦੇ ਵਿੱਚ ਹੀ ਮੈਂ ਮਸਤ ਰਹਿੰਦਾ ਹਾਂ। ਉਹੀ ਪੀਓ ਉਹੀ ਖੀਓ, ਗੁਰੇ ਦੀਓ ਦਾਨ ਕੀਓ, ਵਾਹੂ ਸਿਉ ਮਨ ਰਾਤੋ। ਮਹਾਰਾਜ ਕਹਿੰਦੇ ਹੇ ਜੋਗੀ, ਮੈਂ ਉਹ ਨਾਮ ਮਦ ਹੀ ਪੀਂਦਾ ਹਾਂ, ਪੀਤਾ ਹੈ, ਉਹ ਨਾਮ ਮਦ ਪੀ ਕੇ ਹੀ ਮੈਂ ਖੀਵਾ ਹੋ ਰਿਹਾ ਹਾਂ। ਵੀ ਮੈਨੂੰ ਤਾਂ ਪਰਮਾਤਮਾ ਦੇ ਨਾਮ ਦੀ ਹੀ ਖੁਮਾਰੀ ਚੜ੍ਹੀ ਰਹਿੰਦੀ ਹੈ। ਗੁਰੂ ਨੇ ਮੈਨੂੰ ਗੁਰੂ ਨੇ ਮੈਨੂੰ ਇਹ ਨਾਮ ਮਦ ਦਿੱਤਾ ਹੈ, ਮੈਨੂੰ ਇਹ ਦਾਤ ਦਿੱਤੀ ਹੈ, ਹੁਣ ਉਸੇ ਨਾਮ ਮਦ ਨਾਲ ਹੀ ਮੇਰਾ ਮਨ ਰੱਤਾ ਹੋਇਆ ਹੈ। ਤੇ ਜਿਹੜੀ ਭੱਠੀ ਦੀ ਗੱਲ ਕਰਦੇ ਵੀ ਭੱਠੀ ਤੇ ਕੱਢ ਕੇ ਪੀਂਦੇ ਸੀ ਇਹ ਜੋਗੀ ਲੋਕ, ਮਹਾਰਾਜ ਕਹਿੰਦੇ ਮੈਨੂੰ ਪ੍ਰਭੂ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਹੈ, ਨਾਮ ਦੀ ਹੀ ਉਹੀ ਭਾਠੀ, ਉਹੀ ਪੋਚਾ, ਉਹੀ ਪਿਆਰੋ, ਉਹੀ ਰੂਚਾ, ਸਭ ਕੁਛ ਮੇਰੇ ਵਾਸਤੇ ਪ੍ਰਭੂ ਪਰਮਾਤਮਾ ਦਾ ਨਾਮ ਹੀ ਹੈ। ਉਹ ਸੁੱਖ ਜਾਤੋ, ਮੈਂ ਤਾਂ ਉਹੀ ਸੁੱਖ ਮਾਣਦਾ ਹਾਂ। ਪਰਮਾਤਮਾ ਦੇ ਨਾਮ ਦਾ ਹੀ ਸ਼ਰਾਬ ਕੱਢਣ ਵਾਲੀ ਭੱਠੀ ਹੈ, ਉਹ ਨਾਮ ਹੀ ਸ਼ਰਾਬ ਨਿਕਲਣ ਵਾਲੀ ਨਾਲੀ ਉੱਤੇ ਢੱਕਣ ਅਪਣਾਉਣ ਵਾਲਾ ਪੋਚਾ ਹੈ। ਪ੍ਰਭੂ ਦਾ ਨਾਮ ਹੀ ਮੇਰੇ ਵਾਸਤੇ ਪਿਆਲਾ ਹੈ ਅਤੇ ਨਾਮ ਮਦ ਹੀ ਮੇਰੀ ਲਗਨ ਹੈ। ਹੇ ਜੋਗੀ, ਮੈਂ ਆਪਣੇ ਮਨ ਵਿੱਚ ਉਹੀ ਨਾਮ ਮਦ ਦਾ ਆਨੰਦ ਮਾਣ ਰਿਹਾ ਹਾਂ। ਸਹਿਜ ਕੇਲ ਆਨੰਦ ਖੇਲ, ਰਹੇ ਫੇਰ ਪਏ ਮੇਲ, ਨਾਨਕ ਗੁਰ ਸ਼ਬਦ ਪਰਾਤੋ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਜੋਗੀ, ਜਿਸ ਮਨੁੱਖ ਦਾ ਮਨ ਗੁਰੂ ਦੇ ਸ਼ਬਦ ਵਿੱਚ ਪਰੋਇਆ ਜਾਂਦਾ ਹੈ, ਉਹ ਆਤਮਿਕ ਅਡੋਲਤਾ ਦੇ ਚੋਜ ਆਨੰਦ ਮਾਣਦਾ ਹੈ।
ਤੇ ਉਸ ਦਾ ਪ੍ਰਭੂ ਚਰਨਾਂ ਨਾਲ ਮਿਲਾਪ ਹੋ ਜਾਂਦਾ ਹੈ ਤੇ ਉਸ ਦੇ ਜਨਮ ਮਰਨ ਦੇ ਗੇੜ ਮੁੱਕ ਜਾਂਦੇ ਹਨ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਰਾਗ ਗੌੜੀ ਮਾਲਵਾ ਮਹੱਲਾ ਪੰਜਵਾਂ। ਇਹ ਰਾਗ ਗੌੜੀ ਮਾਲਵਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਜੀ। ਮਹਾਰਾਜ ਕਹਿੰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹਰ ਨਾਮ ਲੇਹੋ ਮੀਤਾ ਲੇਹੋ ਆਗੇ ਬਿਖਮ ਪੰਥ ਭਿਆਨ। ਮਹਾਰਾਜ ਕਹਿੰਦੇ, ਹੇ ਮਿੱਤਰ, ਪਰਮਾਤਮਾ ਦਾ ਨਾਮ ਸਿਮਰ, ਨਾਮ ਸਿਮਰ। ਜਿਸ ਜੀਵਨ ਪੰਥ ਉੱਤੇ ਤੂੰ ਤੁਰ ਰਿਹਾ ਹੈ, ਉਹ ਰਸਤਾ ਵਿਕਾਰਾਂ ਦੇ ਹੱਲਿਆਂ ਦੇ ਕਾਰਨ ਔਖਾ ਹੈ ਤੇ ਡਰਨਾ ਡਰਾਵਣਾ ਹੈ। ਰਹਾਉ ਵਾਲਾ ਬੰਦ ਜੀ। ਮਹਾਰਾਜ ਕਹਿੰਦੇ, ਸੇਵਤ ਸੇਵਤ ਸਦਾ ਸੇਵ, ਤੇਰੇ ਸੰਗ ਬਸਤ ਹੈ ਕਾਲ। ਹੇ ਮਿੱਤਰ, ਪਰਮਾਤਮਾ ਦਾ ਨਾਮ ਸਿਮਰਦਿਆਂ ਸਿਮਰਦਿਆਂ ਸਦਾ ਸਿਮਰਦਾ ਰਹੋ। ਮੌਤ ਹਰ ਵੇਲੇ ਤੇਰੇ ਨਾਲ ਵਸਦੀ ਹੈ, ਪਤਾ ਨਹੀਂ ਕਿਹੜੇ ਵੇਲੇ ਇਹਨੇ ਝਪਟ ਮਾਰ ਦੇਣੀ ਹੈ। ਪ੍ਰਭੂ ਪਰਮਾਤਮਾ ਦਾ ਨਾਮ ਸਿਮਰਦਾ ਰਹਿ। ਕਰ ਸੇਵਾ ਤੂੰ ਸਾਧ ਕੀ, ਹੋ ਕਟੀਏ ਜਮ ਜਾਲ। ਕਰ ਸੇਵਾ ਤੂੰ ਸਾਧ ਕੀ, ਹੋ ਕਟੀਏ ਜਮ ਜਾਲ। ਹੇ ਭਾਈ, ਗੁਰੂ ਦੀ ਸੇਵਾ ਕਰ, ਗੁਰੂ ਦੀ ਰਸਨ ਸ਼ਰਨ ਪੈ ਪਓ, ਗੁਰੂ ਦੀ ਸ਼ਰਨ ਪਓ। ਗੁਰੂ ਦੀ ਸ਼ਰਨ ਪਿਆਂ ਉਹ ਮੋਹ ਜਾਲ ਕੱਟਿਆ ਜਾਂਦਾ ਹੈ ਜੋ ਆਤਮਿਕ ਮੌਤ ਵਿੱਚ ਫਸਾ ਦਿੰਦਾ ਹੈ। ਉਹ ਮੋਹ ਦਾ ਜਾਲ ਕੱਟਿਆ ਜਾਂਦਾ ਜਿਹੜਾ ਆਤਮਿਕ ਮੌਤ ਵਿੱਚ ਫਸਾਉਂਦਾ, ਪਰਮਾਤਮਾ ਦਾ ਨਾਮ ਕੱਟਦਾ ਹੈ ਜੀ। ਅੱਗੇ ਮਹਾਰਾਜ ਕਹਿੰਦੇ ਨੇ, ਹੋਮ ਜਗ ਤੀਰਥ ਕੀਏ, ਵਿੱਚ ਹਉਮੈ ਵਧੇ ਵਿਕਾਰ। ਪਰਮਾਤਮਾ ਦੇ ਨਾਮ ਦਾ ਸਿਮਰਨ ਛੱਡ ਕੇ ਜਿਨ੍ਹਾਂ ਮਨੁੱਖਾਂ ਨੇ ਨਿਰੇ ਹਵਨ ਕੀਤੇ, ਜੱਗ ਕੀਤੇ, ਤੀਰਥ ਇਸ਼ਨਾਨ ਕੀਤੇ, ਉਹ ਇਹਨਾਂ ਕੀਤੇ ਕਰਮਾਂ ਦੀ ਹਉਮੈ ਵਿੱਚ ਫਸੇ ਗਏ, ਫਸਦੇ ਗਏ, ਉਹਨਾਂ ਦੇ ਅੰਦਰ ਵਿਕਾਰ ਵਸਦੇ ਵੱਧਦੇ ਗਏ। ਕਿਉਂਕਿ ਹਉਮੈ ਦਾ ਵੀ ਹੰਕਾਰ ਹੁੰਦਾ ਜੀ, ਮਤਲਬ ਚੰਗੇ ਕੰਮ ਦਾ ਵੀ ਹੰਕਾਰ ਹੋ ਜਾਂਦਾ ਇਨਸਾਨ ਨੂੰ ਵੀ ਮੈਂ ਆਹ ਚੰਗਾ ਕੀਤਾ, ਅਤੇ ਜਦੋਂ ਹੰਕਾਰ ਹੋ ਜਾਂਦਾ ਫਿਰ ਹਉਮੈ ਦੇ ਮੋਹ ਵਿੱਚ ਫਸ ਜਾਂਦਾ ਉਹ। ਨਰਕ ਸੁਰਗ ਦੋਇ ਭੁੰਚਨ, ਹੋਏ ਬਹੁਰ ਬਹੁਰ ਅਵਤਾਰ। ਲੈ ਤੇਰਾ ਮਰਨਾ ਜੰਮਣਾ ਮੁੱਕਣਾ ਹੀ ਨਹੀਂ। ਮਹਾਰਾਜ ਕਹਿੰਦੇ ਇਸ ਤਰ੍ਹਾਂ ਨਰਕ ਤੇ ਸੁਰਗ ਦੋਵੇਂ ਭੋਗਣੇ ਪੈਂਦੇ ਹਨ ਤੇ ਮੁੜ ਮੁੜ ਜਨਮਾਂ ਦਾ ਚੱਕਰ ਚੱਲਦਾ ਰਹਿੰਦਾ ਹੈ। ਜੇ ਭਾਈ ਜਨਮ ਮਰਨ ਦੇ ਚੱਕਰ ਤੋਂ ਬਚਣਾ ਚਾਹੁੰਦਾ ਇਨਸਾਨ, ਤਾਂ ਇਨਸਾਨੀਅਤ ਨੂੰ ਸਮਝ।
ਮਨੁੱਖਤਾ ਦੇ ਨਾਲ ਪਿਆਰ ਰੱਖ, ਮੁਹੱਬਤ ਰੱਖ, ਈਰਖਾ ਛੱਡ ਦੇ, ਦਵੈਤ ਛੱਡ ਦੇ, ਮਾੜੀ ਮੱਤ ਛੱਡ ਦੇ। ਮਹਾਰਾਜ ਕਹਿੰਦੇ ਫਿਰ ਤੇਰਾ ਜੀਵਨ ਬਹੁਤ ਸੌਖਾ ਰਹੇਗਾ। ਕਿਉਂ? ਜੀਵਨ ਤਾਂ ਬੀਤ ਹੀ ਜਾਣਾ ਜੀ, ਜਿੰਨੇ ਤੇ ਸਵਾਸ ਲਿਖੇ ਨੇ ਪ੍ਰਭੂ ਪਰਮਾਤਮਾ ਨੇ, ਮਹਾਰਾਜ ਕਹਿੰਦੇ ਓਨੇ ਤਾਂ ਤੂੰ ਲੈਣੇ ਨੇ। ਚਾਹੇ ਤੂੰ ਹੰਕਾਰੀ ਹੋ ਕੇ ਜੀਵਨ ਜੀ ਲਾ ਭਾਈ, ਚਾਹੇ ਵਿਕਾਰੀ ਹੋ ਕੇ ਜੀ ਲਾ, ਤੇ ਜੀਵਨ ਤਾਂ ਤੇਰਾ ਖਤਮ ਹੋ ਹੀ ਜਾਣਾ ਇੱਕ ਦਿਨ। ਜੇ ਤੂੰ ਆਪਣੀ ਮੱਤ ਗੁਰੂ ਦੀ ਮੱਤ, ਗੁਰੂ ਤੋਂ ਮੱਤ ਲੈ ਕੇ ਆਪਣਾ ਜੀਵਨ ਬਸਰ ਕਰੇ, ਪ੍ਰੇਮ ਹਮ ਪ੍ਰੇਮ ਮੁਹੱਬਤ ਦੇ ਨਾਲ ਆਪਣਾ ਜੀਵਨ ਬਸਰ ਕਰੇ, ਮਹਾਰਾਜ ਕਹਿੰਦੇ ਫਿਰ ਤੇਰਾ ਜੀਵਨ ਬਹੁਤ ਹੀ ਸੋਹਣਾ ਹੋ ਜਾਏਗਾ। ਲੋਕ ਯਾਦ ਕਰਨਗੇ ਵੀ ਬਹੁਤ ਚੰਗਾ ਸੀ ਇਨਸਾਨ, ਬੜੇ ਸੋਹਣੇ ਕੰਮ ਸੀ ਇਹਦੇ, ਬੜਾ ਸਮਝਦਾਰ ਸੀ। ਬੇਸਮਝਾ ਹੋ ਕੇ ਨਾ ਇਨਸਾਨ ਤੁਰ। ਮਹਾਰਾਜ ਕਹਿੰਦੇ ਨੇ ਹੇ ਮਿੱਤਰ, ਸ਼ਿਵਪੁਰੀ ਬ੍ਰਹਮ ਇੰਦਰਪੁਰੀ ਨਿਹਚਲ ਕੋ ਥਾਉ ਨਾਹੀ। ਮਹਾਰਾਜ ਕਹਿੰਦੇ ਹੇ ਮਿੱਤਰ, ਹਵਨ ਜਗ ਤੀਰਥ ਆਦਿਕ ਕਰਮ ਕਰਕੇ ਲੋਕ ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ ਆਦਿਕ ਦੀ ਪ੍ਰਾਪਤੀ ਦੀਆਂ ਆਸਾਂ ਬਣਾਉਂਦੇ ਹਨ, ਪਰ ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ ਇਹਨਾਂ ਵਿੱਚੋਂ ਕੋਈ ਵੀ ਥਾਂ ਸਦਾ ਟਿਕੇ ਰਹਿਣ ਵਾਲਾ ਨਹੀਂ ਹੈ। ਚਲੋ ਜੀ, ਨਿਬੇੜਤੀ ਗੱਲ ਮਹਾਰਾਜ ਨੇ ਵੀ ਇਹ ਨਹੀਂ ਸਦਾ ਤੇਰ ਟਿਕਣ ਵਾਲਾ। ਭਾਈ, ਪ੍ਰਭੂ ਪਰਮਾਤਮਾ ਦਾ ਨਾਮ ਹੀ ਤੇਰੇ ਜੀਵਨ ਦਾ ਸਾਥੀ ਹੈ, ਇਹਨੇ ਹੀ ਤੇਰਾ ਭਲਾ ਕਰਨਾ। ਮਹਾਰਾਜ ਅੱਗੇ ਕਹਿੰਦੇ ਨੇ, ਬਿਨ ਹਰ ਸੇਵਾ ਸੁਖ ਨਹੀਂ ਹੋ ਸਾਕਤ ਆਵੇ ਜਾਹੀ। ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਕਿਤੇ ਆਤਮਿਕ ਆਨੰਦ ਵੀ ਨਹੀਂ ਮਿਲਦਾ। ਹੇ ਭਾਈ, ਪਰਮਾਤਮਾ ਨਾਲੋਂ ਵਿਛੜੇ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ, ਜੰਮਦੇ ਮਰਦੇ ਹਨ, ਜੰਮਦੇ ਹਨ, ਮਰਦੇ ਹਨ। ਦੇਖੋ ਜੀ, ਜੇ ਜਨਮ ਮਰਨ ਕੱਟਣਾ ਤਾਂ ਭਾਈ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਨੇਕੀ ਖੱਟ ਦੁਨੀਆ ਦੇ ਵਿੱਚ, ਬਦਨਾਮੀ ਨਾ ਇਕੱਠੀ ਕਰ। ਬਦਨਾਮੀ ਤਾਂ ਵੈਸੇ ਹੀ ਲੋਕ ਕਰ ਦਿੰਦੇ ਨੇ ਚੰਗੇ ਭਲੇ ਨੂੰ ਹੀ। ਤੂੰ ਉਹੋ ਜਿਹੇ ਕੰਮ ਕਰ ਜਿਹਦੇ ਨਾਲ ਤੇਰੀ ਸਿਫਤ ਸਲਾਹ ਹੋਵੇ, ਤੂੰ ਪਰਮਾਤਮਾ ਦੇ ਘਰ ਵਿੱਚ ਪ੍ਰਵਾਨ ਹੋ ਜੇ। ਜੈਸੋ ਗੁਰ ਉਪਦੇਸਿਆ ਮੈਂ ਤੈਸੋ ਕਹਿਆ ਪੁਕਾਰ। ਮਹਾਰਾਜ ਕਹਿੰਦੇ ਜਿਸ ਤਰ੍ਹਾਂ ਗੁਰੂ ਨੇ ਮੈਨੂੰ ਉਪਦੇਸ਼ ਦਿੱਤਾ ਹੈ, ਮੈਂ ਉਸੇ ਤਰ੍ਹਾਂ ਉੱਚੀ ਬੋਲ ਕੇ ਦੱਸ ਦਿੱਤਾ ਹੈ। ਹਾਂ ਗੁਰਮੁਖ ਪਿਆਰਿਓ, ਭੈਣ ਭਰਾਵੋ, ਸਤਸੰਗੀ ਜਨੋ, ਜਿਵੇਂ ਗੁਰੂ ਸਾਹਿਬ ਨੇ, ਜਿਸ ਤਰ੍ਹਾਂ ਗੁਰੂ ਨੇ ਮੈਨੂੰ ਉਪਦੇਸ਼ ਦਿੱਤਾ ਹੈ, ਮੈਂ ਉਸੇ ਤਰ੍ਹਾਂ ਉੱਚੀ ਬੋਲ ਕੇ ਦੱਸ ਦਿੱਤਾ ਤੁਹਾਨੂੰ। ਮਹਾਰਾਜ ਕਹਿੰਦੇ ਨੇ, ਨਾਨਕ ਕਹੇ ਸੁਨ ਰੇ ਮਨਾ, ਕਰ ਕੀਰਤਨ ਹੋਏ ਉਧਾਰ।
ਮਹਾਰਾਜ ਕਹਿੰਦੇ ਨੇ ਉੱਚੀ ਬੋਲ ਕੇ ਉਧਾਰ ਬਚਾਓ। ਨਾਨਕ ਆਖਦਾ ਹੈ, ਹੇ ਮੇਰੇ ਮਨ ਸੁਣ, ਪਰਮਾਤਮਾ ਦੀ ਕੀਰਤਨ ਕਰਦਾ ਹੋਇਆ ਪਰਮਾਤਮਾ ਦਾ ਕੀਰਤਨ ਕਰਦਾ ਰਹੋ। ਕੀਰਤਨ ਦੀ ਬਰਕਤ ਨਾਲ ਵਿਕਾਰਾਂ ਤੋਂ, ਜਨਮ ਮਰਨ ਦੇ ਗੇੜ ਤੋਂ ਬਚਾਓ ਹੋ ਜਾਂਦਾ ਹੈ। ਰਾਗ ਗਉੜੀ ਮਹੱਲਾ ਪੰਜਵਾਂ। ਰਾਗ ਗਉੜੀ ਮਾਲਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਪਾਇਓ ਬਾਲ ਬੁੱਧ ਸੁਖ ਰੇ, ਹਰਖ ਸੋਗ ਹਾਨ ਮੂਰਤ, ਦੂਖ ਸੁਖ ਚਿਤ ਸਮਸਰ ਹੈ ਸਮਸਰ ਗੁਰ ਮਿਲੇ। ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਿਸ ਨੇ ਵੀ ਉਸ ਆਨੰਦ ਜਿਸ ਨੇ ਵੀ ਸੁੱਖ ਆਨੰਦ ਲੱਭਾ, ਬਾਲਕਾਂ ਵਾਲੀ ਅਕਲ ਨਾਲ ਹੀ ਸੁੱਖ ਆਨੰਦ ਲੱਭਾ ਹੈ। ਵੀ ਬੱਚਿਆਂ ਵਾਲੀ ਭਾਈ ਬੁੱਧੀ ਰੱਖ। ਬੱਚਾ ਹੁੰਦਾ ਵਾ ਨਿਰਵੈਰ, ਨਾ ਤਾਂ ਬੱਚੇ ਨੂੰ ਮਤਲਬ ਕੋਈ ਕਿਸੇ ਨਾਲ ਵੈਰ ਹੁੰਦਾ, ਕੋਈ ਨਾ ਕੋਈ ਈਰਖਾ ਹੁੰਦੀ ਆ। ਬੱਚਾ ਇੱਕ ਸੱਚਾ ਸੁੱਚਾ ਹੁੰਦਾ, ਉਹਨੂੰ ਸਾਰੇ ਇੱਕੋ ਜਿਹੇ ਹੁੰਦੇ ਨੇ। ਮਹਾਰਾਜ ਕਹਿੰਦੇ ਬੱਚਿਆਂ ਵਾਲੀ ਭਾਈ ਮੱਤ ਰੱਖ ਆਪਣੀ, ਬਾਹਲੀ ਜਿਹੀ ਨਾ ਸਿਆਣਪ ਜਿਹੀ ਦਿਖਾ। ਇਹ ਤੇਰੀ ਸਿਆਣਪ ਤੈਨੂੰ ਲੋਕਾਂ ਦੀਆਂ ਨਜ਼ਰਾਂ ਵਿੱਚੋਂ ਗਿਰਾ ਦਿੰਦੀ ਹੈ, ਕਿਉਂਕਿ ਲੋਕ ਤੈਨੂੰ ਚੰਗਾ ਨਹੀਂ ਕਹਿਣਗੇ। ਫਿਰ ਹਰਖ ਸੋਗ ਹਾਨ ਮੂਰਤ, ਦੂਖ ਸੁਖ ਚਿਤ ਸਮ ਗੁਰ ਮਿਲੇ। ਗੁਰੂ ਨੂੰ ਮਿਲਿਆ ਬਾਲ ਬੁੱਧ ਪ੍ਰਾਪਤ ਹੋ ਜਾਂਦੀ ਹੈ, ਮਤਲਬ ਬੱਚਿਆਂ ਵਾਲੀ ਤੇਰੀ ਬੁੱਧੀ ਹੋ ਜਾਂਦੀ ਹੈ। ਫਿਰ ਨਿਰਵੈਰਤਾ ਵਾਲੀ, ਈਰਖਾ ਨਹੀਂ ਹੁੰਦੀ, ਬੱਚੇ ਕੋਲੇ ਝੂਠ ਨਹੀਂ ਹੁੰਦਾ, ਬੱਚੇ ਕੋਲੇ ਕੋਈ ਵੀ ਕਿਸੇ ਕਿਸਮ ਦਾ ਵੀ ਮਾੜੀ ਸੋਚ ਨਹੀਂ ਹੁੰਦੀ ਬੱਚੇ ਕੋਲੇ। ਫਿਰ ਬੱਚਿਆਂ ਵਾਲੀ ਮਹਾਰਾਜ ਕਹਿੰਦੇ ਤੈਨੂੰ ਬੁੱਧੀ ਮਿਲ ਜਾਏਗੀ। ਗੁਰੂ ਨੂੰ ਮਿਲਿਆ ਬਾਲ ਬੁੱਧ ਪ੍ਰਾਪਤ ਹੋ ਜਾਂਦੀ ਹੈ ਤੇ ਖੁਸ਼ੀ ਗਮੀ, ਘਾਟਾ ਮੌਤ, ਦੁੱਖ ਸੁੱਖ ਇਹ ਸਾਰੇ ਚਿੱਤ ਵਿੱਚੋਂ ਚਿੱਤ ਵਿੱਚ ਇੱਕੋ ਜਿਹੇ ਪ੍ਰਤੀਤ ਹੋਣ ਲੱਗ ਪੈਂਦੇ ਹਨ। ਕਿਉਂਕਿ ਬੱਚੇ ਨੂੰ ਨਾ ਆਪਾਂ ਕਹਿੰਦੇ ਨੇ ਨਾ, ਬੱਚਿਆਂ ਨੂੰ ਨਾ ਗਮੀ ਦੀ, ਨਾ ਸਦੀ ਦੀ, ਨਾ ਚੜ੍ਹੀ ਦੀ, ਨਾ ਉਤਰੀ ਦੀ। ਇਹ ਭਾਈ ਫਿਰ ਨਾ ਕਿਸੇ ਗਮੀ ਦੀ, ਨਾ ਕੋਈ ਸਦੀ ਸਦੀ ਦਾ, ਨਾ ਕੋਈ ਗਮੀ ਦਾ, ਨਾ ਕੋਈ ਖੁਸ਼ੀ ਦਾ ਕੋਈ ਅਸਰ ਨਹੀਂ ਜ਼ਿਆਦਾ ਹੁੰਦਾ, ਕਿਉਂਕਿ ਉਹ ਮਨੁੱਖ 'ਤੇ ਮਹਾਰਾਜ ਦੀ ਕਿਰਪਾ ਨਾਲ ਉਹ ਸੋਹਣਾ ਜੀਵਨ ਜੀਂਦਾ। ਗਮ ਦੇ ਵਿੱਚ ਉਹ ਦੁਖੀ ਨਹੀਂ ਹੁੰਦਾ ਅਤੇ ਸੁੱਖ ਦੇ ਵਿੱਚ ਉਹ ਹੰਕਾਰੀ ਨਹੀਂ ਹੁੰਦਾ। ਐਸਾ ਮਨ ਹੋ ਜਾਂਦਾ ਫਿਰ ਇਨਸਾਨ ਦਾ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਹੈ। ਭਾਈ ਇਹ ਸ਼ਬਦ ਆਪਾਂ ਕੱਲ੍ਹ ਨੂੰ ਵੀ ਵਿਚਾਰਾਂਗੇ ਜੀ। ਗੁਰੂ ਨੂੰ ਮਿਲਿਆ ਬਾਲ ਬੁੱਧ ਪ੍ਰਾਪਤ ਹੋ ਜਾਂਦੀ ਹੈ ਤੇ ਖੁਸ਼ੀ ਗਮੀ, ਘਾਟਾ ਮੌਤ, ਦੁੱਖ ਸੁੱਖ ਇਹ ਸਾਰੇ ਚਿੱਤ ਵਿੱਚੋਂ ਇੱਕੋ ਜਿਹੇ ਪ੍ਰਤੀਤ ਚਿੱਤ ਵਿੱਚ ਇੱਕੋ ਜਿਹੇ ਪ੍ਰਤੀਤ ਹੋਣ ਲੱਗ ਪੈਂਦੇ ਹਨ।
ਇਸ ਤਰ੍ਹਾਂ ਭਾਈ ਪ੍ਰਭੂ ਪਰਮਾਤਮਾ ਦਾ ਨਾਮ, ਗੁਰਬਾਣੀ, ਸ਼ਬਦ ਵਿਚਾਰ ਸਾਡੇ ਇਸ ਤਰ੍ਹਾਂ ਦਾ ਜੀਵਨ ਘੜ ਦਿੰਦੀ ਹੈ। ਗੁਰਬਾਣੀ ਨਾਲ ਜੁੜੇ ਰਹੀਏ, ਫਿਰ ਸਾਡਾ ਜਿਹੜਾ ਜੀਵਨ ਹੈ ਇਹ ਲੇਖੇ ਵਿੱਚ ਲੱਗ ਜਾਏਗਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਿਰ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਮੇਲ ਮਿਲਾਪ ਹੋ ਜਾਂਦਾ ਜੀ, ਫਿਰ ਜੀਵਾਤਮਾ ਸੌਖੀ ਰਹਿੰਦੀ ਹੈ। ਜੋ ਜਲ ਹੋਂ ਕਿਛ ਸੋਚੋ ਚਿਤਬੋ, ਜੋ ਲੋ ਹੋਂ ਕਿਛ ਸੋਚੋ ਚਿਤਬੋ, ਤੋ ਲੋ ਦੂਖਨ ਭਰੇ। ਹੇ ਭਾਈ, ਸਦਾ ਜਦ ਤੱਕ ਮੈਂ ਆਪਣੀ ਚਤੁਰਾਈ ਦੀਆਂ ਕੁਝ ਸੋਚਾਂ ਸੋਚਦਾ ਰਿਹਾ ਹਾਂ, ਚਿਤਵਦਾ ਰਿਹਾ ਹਾਂ, ਤਦ ਤੱਕ ਮੈਂ ਦੁੱਖਾਂ ਨਾਲ ਭਰਿਆ ਰਿਹਾ। ਜੋ ਕਿਰਪਾਲ ਗੁਰ ਪੂਰਾ ਭੇਟਿਆ ਤੋ ਆਨੰਦ ਸਹਿਜੇ। ਜਦੋਂ ਹੁਣ ਮੈਨੂੰ ਪੂਰਾ ਗੁਰੂ ਮਿਲ ਪਿਆ ਹੈ, ਤਦੋਂ ਮੈਂ ਆਤਮਿਕ ਅਡੋਲਤਾ ਵਿੱਚ ਆਨੰਦ ਮਾਣ ਰਿਹਾ ਹਾਂ। ਜੇਤੀ ਸਿਆਣਪ ਕਰਮ ਹੋ ਕੀਏ ਤੇਤੇ ਬੰਧ ਪਰੇ। ਹੇ ਭਾਈ, ਮੈਂ ਜਿਤਨੇ ਵੀ ਚਤੁਰਾਈ ਦੇ ਕੰਮ ਕਰਦਾ ਰਿਹਾ, ਉਤਨੇ ਹੀ ਮੈਨੂੰ ਮਾਇਆ ਦੇ ਮੋਹ ਦੇ ਬੰਧਨ ਪੈਂਦੇ ਗਏ। ਜੋ ਸਾਧੂ ਕਰ ਮਸਤਕ ਧਰਿਓ ਤਬ ਹਮ ਮੁਕਤ ਭਏ। ਜਦੋਂ ਹੁਣ ਗੁਰੂ ਨੇ ਮੇਰੇ ਮੱਥੇ ਉੱਤੇ ਆਪਣਾ ਰੱਖਿਆ ਹੱਥ ਰੱਖਿਆ ਹੈ, ਤਦੋਂ ਮੈਂ ਮਾਇਆ ਦੇ ਮੋਹ ਦੇ ਬੰਧਨਾਂ ਤੋਂ ਸੁਤੰਤਰ ਹੋ ਗਿਆ ਹਾਂ। ਜੋ ਲੋ ਮੇਰੋ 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 ਕਰਤੋ ਤੋ ਲੋ ਬਿਖ ਘੇਰੇ। ਜਦ ਤੱਕ ਮੈਂ ਇਹ ਕਰਦਾ ਰਿਹਾ ਹਾਂ ਕਿ ਇਹ ਘਰ ਮੇਰਾ ਹੈ, ਇਹ ਧਨ ਮੇਰਾ ਹੈ, ਇਹ ਪੁੱਤਰ ਆਦਿਕ ਸੰਬੰਧੀ ਮੇਰਾ ਹੈ, ਤਦ ਤੱਕ ਮੈਨੂੰ ਮਾਇਆ ਦੇ ਮੋਹ ਦੇ ਜ਼ਹਿਰ ਨੇ ਘੇਰੀ ਰੱਖਿਆ ਤੇ ਉਸ ਨੇ ਮੇਰੇ ਆਤਮਿਕ ਜੀਵਨ ਨੂੰ ਮਾਰ ਦਿੱਤਾ, ਜੀਵਨ ਨੂੰ ਮਾਰ ਦਿੱਤਾ। ਮਨ ਤਨ ਬੁੱਧ ਅਰਪੀ ਠਾਕੁਰ ਕੋ ਤਬ ਹਮ ਸਹਿਜ ਸੋਏ। ਹੁਣ ਗੁਰੂ ਦੀ ਕਿਰਪਾ ਨਾਲ ਮੈਂ ਆਪਣੀ ਚਤੁਰਾਈ, ਆਪਣਾ ਮਨ, ਆਪਣਾ ਸਰੀਰ, ਹਰੇਕ ਗਿਆਨ ਇੰਦਰਾ ਪਰਮਾਤਮਾ ਦੇ ਹਵਾਲੇ ਕਰ ਦਿੱਤਾ ਹੈ। ਤਦੋਂ ਮੈਂ ਆਤਮਿਕ ਅਡੋਲਤਾ ਵਿੱਚ ਮਸਤ ਰਹਿੰਦਾ ਹਾਂ। ਜੋ ਲੋ ਪੋਟ ਉਠਾਈ ਚੱਲਿਓ ਤੋ ਲੋ ਡਾਨ ਪਰੇ। ਜਦੋਂ ਤੱਕ।